ਕਰੋ ਯੋਗ ਰਹੋ ਅਰੋਗ ਦੇ ਤਹਿਤ ਅੱਜ ਬਠਿੰਡਾ ਦੇ ਅੰਦਰ 21 ਜੂਨ ਨੂੰ ਖੇਡ ਸਟੇਡੀਅਮ ਵਿਖੇ ਯੋਗ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਦੇ ਵਿੱਚ ਆ ਕੇ ਯੋਗਾ ਆਪਣਾ ਇਹਨਾਂ ਵੱਲੋਂ ਆਪਣਾ ਕੀਤਾ ਗਿਆ। ਉੱਥੇ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਵੀ ਇਸ ਦੇ ਵਿੱਚ ਆ ਕੇ ਯੋਗਾ ਕੀਤਾ। ਦੱਸ ਦਈਏ ਕਿ ਅੱਜ ਜਿੱਥੇ ਦੇਸ਼ ਭਰ ਦੇ ਅੰਦਰ ਅੱਜ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਸ਼ਹਿਰ ਦੇ ਅੰਦਰ ਵੀ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਯੋਗ ਦਿਵਸ ਮਨਾਇਆ ਗਿਆ। ਇਸ ਦੇ ਵਿੱਚ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਏਡੀਸੀ ਪੂਨਮ ਸਿੰਘ, ਏਡੀਸੀ ਡੀ ਕੰਚਨ ਕੁਮਾਰੀ ਅਤੇ ਉਹਨਾਂ ਦੇ ਨਾਲ ਪੀਸੀਏ ਦੇ ਪ੍ਰਧਾਨ ਅਮਰਜੀਤ ਮਹਿਤਾ ਅਤੇ ਬਠਿੰਡਾ ਸ਼ਹਿਰ ਦੇ ਵੱਖ-ਵੱਖ ਚੇਅਰਮੈਨ ਸੀ ਜਿਹੜੇ, ਉਹ ਇਹਦੇ ਵਿੱਚ ਸ਼ਾਮਲ ਹੋਏ ਅਤੇ ਵੱਡੀ ਗਿਣਤੀ ਵਿੱਚ ਲੋਕ ਵੀ ਇਹਦੇ ਵਿੱਚ ਸ਼ਾਮਲ ਹੋਏ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਯੋਗਾ ਦਿਵਸ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ, ਉੱਥੇ ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਵੀ ਯੋਗ ਦਿਵਸ ਮਨਾਇਆ ਗਿਆ। ਤੇ ਇਸ ਮੌਕੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਬੋਲਦਿਆਂ ਕਿਹਾ ਕਿ ਪੁਰਾਣੇ ਸਮੇਂ ਦੀ ਗੱਲ ਹੈ ਕਿ ਜਦੋਂ ਲੋਕ ਯੋਗ ਕਰਦੇ ਸੀ ਤਾਂ ਉਹ ਨਿਰੋਗ ਰਹਿੰਦੇ ਸੀ। ਉਸ ਸਮੇਂ ਲੋਕਾਂ ਨੂੰ ਬਿਮਾਰੀਆਂ ਬਹੁਤ ਘੱਟ ਸਨ ਅਤੇ ਹੁਣ ਵੀ ਅਗਰ ਅਸੀਂ ਨਿਰੋਗ ਰਹਿਣਾ ਹੈ ਤਾਂ ਸਾਨੂੰ ਯੋਗ ਦਾ ਅਭਿਆਸ ਜਿਹੜਾ ਉਹ ਕਰਨਾ ਪਵੇਗਾ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ ਅਤੇ ਉੱਥੇ ਨਾਲ ਹੀ ਏਡੀਸੀ ਪੂਨਮ ਸਿੰਘ ਨੇ ਕਿਹਾ ਕਿ ਹੁਣ ਅਸੀਂ ਇਸ ਯੋਗਾ ਨੂੰ ਪਹਿਲਾਂ ਤਾਂ ਹਰ ਮੁਹੱਲੇ ਤੱਕ ਲੈ ਕੇ ਗਏ ਹਾਂ ਅਤੇ ਸਾਡੀਆਂ ਕਲਾਸਾਂ ਲੱਗ ਰਹੀਆਂ ਤੇ ਹੁਣ ਅਸੀਂ ਇਸ ਯੋਗਾ ਨੂੰ ਪਿੰਡਾਂ ਤੱਕ ਲੈ ਕੇ ਜਾ ਰਹੇ ਹਾਂ। ਪਿੰਡਾਂ ਦੇ ਵਿੱਚ ਵੀ ਇਹ ਕਲਾਸਾਂ ਜਿਹੜੀਆਂ ਸਾਡੇ ਵੱਲੋਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਉਹਨਾਂ ਵੱਲੋਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਕੀਤੀਆਂ ਗਈਆਂ ਹਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਯੋਗ ਦਿਵਸ ਮਨਾਇਆ ਗਿਆ। 21 ਜੂਨ ਨੂੰ ਯੋਗ ਦਿਵਸ ਜਿੱਥੇ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾਂਦਾ ਹੈ, ਉੱਥੇ ਬਠਿੰਡਾ ਦੇ ਅੰਦਰ ਵੀ ਯੋਗ ਦਿਵਸ ਮਨਾਇਆ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਨੇ ਇਸ ਦੇ ਵਿੱਚ ਹਿੱਸਾ ਲਿਆ ਅਤੇ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਏਡੀਸੀ ਪੂਨਮ ਸਿੰਘ ਨੇ ਵੀ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਏਡੀਸੀ ਪੂਨਮ ਸਿੰਘ ਅਤੇ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇਸ ਮਾਮਲੇ ਨੂੰ ਲੈ ਕੇ।
ਵੱਲ ਰਹੇਗਾ। ਸਾਹ ਨੂੰ ਭਰਦੇ ਹੋਏ ਸਾਹਮਣੇ ਵੱਲ ਆ ਜਾਓ। ਹੁਣ ਸਾਹ ਨੂੰ ਛੱਡਦੇ ਹੋਏ ਸਰੀਰ ਨੂੰ ਖੱਬੇ ਪਾਸੇ ਘੁਮਾਓ। ਅਗਲੀ ਕਿਰਿਆ ਮੋਢਾ ਸੰਚਾਲਨ ਕਿਰਿਆ। ਸਾਵਧਾਨੀ, ਮੋਢਿਆਂ
ਇਹ ਕਿਤਾਬ ਸੀਨੀਅਰ ਸਿਟੀਜ਼ਨ ਬ੍ਰਦਰਹੁੱਡ ਵੱਲੋਂ ਪ੍ਰੋਫੈਸਰ ਅਸ਼ੋਕ ਗੁਪਤਾ ਤੇ ਐਮ.ਆਰ.
ਮੈਮ, ਕੀ ਕਹਿਣਾ ਚਾਹੁੰਦੇ?
ਇੰਟਰਨੈਸ਼ਨਲ ਯੋਗਾ ਦਿਵਸ ਤੇ ਜੀ ਮੈਂ ਸਭ ਨੂੰ ਵਧਾਈ ਦੇਣਾ ਚਾਹਾਂਗੀ। ਅੱਜ ਅਸੀਂ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਤਹਿਤ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਕਰਵਾਇਆ। ਤੁਸੀਂ ਦੇਖਿਆ ਕਿ ਸਾਡੇ ਕੋਲ ਤਕਰੀਬਨ 1500 ਬੰਦੇ ਦਾ ਅੱਜ ਇੱਥੇ ਇਕੱਠ ਸੀਗਾ, ਜਿਹਦੇ ਚੋਂ ਬਹੁਤ ਜ਼ਿਆਦਾ ਲੇਡੀਜ਼ ਸੀ ਔਰ ਬੱਚੇ ਸੀਗੇ। ਸੋ ਸਭ ਤੋਂ ਜ਼ਰੂਰੀ ਸਿਹਤ ਹੈ ਜੀ, ਸਿਹਤ ਹੈ ਤਾਂ ਜਹਾਨ ਹੈ। ਔਰ ਇਸ ਕਰਕੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਇਹ ਵੀ ਹੁੰਦਾ ਹੈ ਕਿ ਜੇ ਤੁਸੀਂ ਫਿਟ ਹੋ, ਫਿਰ ਹੀ ਤੁਸੀਂ ਫਿਟ ਮਾਈਂਡ ਔਰ ਅੱਛੀ ਸੋਚ ਵੀ ਰੱਖ ਸਕਦੇ ਹੋ। ਸੋ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਇਹੀ ਮੈਸੇਜ ਦਿਆਂਗੀ ਕਿ ਫਿਟ ਰਹੋ, ਤੰਦਰੁਸਤ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖੋ। Thank you.
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਸੀਗਾ, ਜੇ ਗੱਲ ਕੀਤੀ ਜਾਵੇ, ਲੋਕ ਬੜੇ ਆਏ ਸੀਗੇ ਇੱਥੇ?
ਬਹੁਤ ਜ਼ਿਆਦਾ ਉਤਸ਼ਾਹ ਸੀ, ਬਹੁਤ ਸਾਰੇ ਲੇਡੀਜ਼, ਬੱਚੇ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੇ ਸੀਗੇ ਜੀ। ਔਰ ਸਾਡੇ ਕੋਲ 35 ਕਲਾਸਿਸ ਸਾਡੀਆਂ ਚੱਲ ਰਹੀਆਂ। ਹੋਰ ਵੀ ਹੁਣ ਅਸੀਂ ਜਿਹੜੇ ਪੇਂਡੂ ਖੇਤਰ ਨੇ, ਉਹਨਾਂ ਦੇ ਵਿੱਚ ਕਲਾਸਿਸ ਲਾਉਣ ਬਾਰੇ ਜਿਹੜਾ ਹੈਗਾ ਅਸੀਂ ਪਲੈਨਿੰਗ ਕਰ ਰਹੇ ਹਾਂ। ਕੁਝ ਪੇਂਡੂ ਏਰੀਆਜ਼ ਦੇ ਵਿੱਚ ਜਿਹੜਾ ਹੈਗਾ, ਰੂਰਲ ਏਰੀਆਜ਼ ਦੇ ਵਿੱਚ ਸਾਡੀਆਂ ਕਲਾਸਿਸ ਚੱਲ ਰਹੀਆਂ, ਉੱਥੇ ਵੀ ਸਾਨੂੰ ਲੋਕਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਜਿਹੜਾ, ਡਿਮਾਂਡ ਬਹੁਤ ਜ਼ਿਆਦਾ ਹੈ। ਸੋ ਅਸੀਂ ਇਸ ਮਹੀਨੇ ਜਿਹੜਾ ਹੈਗਾ ਤਕਰੀਬਨ ਤਕਰੀਬਨ ਸਾਰੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸ ਨੂੰ ਕਵਰ ਕਰ ਲਵਾਂਗੇ।
ਇਸ ਚੀਜ਼ ਨੂੰ ਲੈ ਕੇ ਕਾਫੀ ਲੋਕ ਦੂਰ ਹੁੰਦੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਇਸ ਤਰ੍ਹਾਂ ਹੁੰਦਾ ਹੈ ਜੀ ਕਿ ਕੁਝ ਲੋਕ ਯੋਗਾ ਜਿਹੜਾ ਹੈਗਾ ਉਹ ਆਪਣੇ ਆਪ ਸ਼ੁਰੂ ਕਰ ਲੈਂਦੇ, ਜਿਸ ਤਰ੍ਹਾਂ ਕੋਈ ਟੀਵੀ ਤੋਂ ਦੇਖ ਕੇ, ਕੋਈ YouTube ਤੋਂ ਦੇਖ ਕੇ। ਪਰ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜਾ ਯੋਗਾ ਹੈ, ਇਹਦੇ 'ਚ ਸਾਹ ਦੀ ਕਿਰਿਆ, ਕਦੋਂ ਛੱਡਣਾ ਹੈ, ਕਦੋਂ ਲੈਣਾ ਹੈ, ਸਾਰਾ ਕੁਝ ਹੋਰ ਬਹੁਤ ਜ਼ਰੂਰੀ ਹੈ। ਯੋਗਾ ਜਿਹੜਾ ਪਹਿਲਾਂ ਟ੍ਰੇਨਰ ਤੋਂ ਸਿੱਖ ਕੇ ਪ੍ਰੋਪਰਲੀ ਫੇਰ ਹੀ ਕਰਨਾ ਚਾਹੀਦਾ ਹੈਗਾ। ਸੋ ਸਾਡੀਆਂ ਕਲਾਸਿਸ ਲੱਗਦੀਆਂ ਹੈਗੀਆਂ, ਤੁਸੀਂ ਸਾਡੀਆਂ ਕਲਾਸਿਸ ਜੁਆਇਨ ਕਰੋ, ਸੋ ਫੇਰ ਹੀ ਬੈਨੀਫਿਟ ਹੈਗਾ।
ਅੱਜ ਇੰਟਰਨੈਸ਼ਨਲ 11ਵਾਂ ਯੋਗਾ ਦਿਵਸ ਹੈ, ਸਾਰੀ ਦੁਨੀਆ ਦੇ ਉੱਤੇ ਮਨਾਇਆ ਜਾ ਰਿਹਾ ਹੈ। ਬਹੁਤ ਪੁਰਾਣੇ ਸਮਿਆਂ ਤੋਂ ਸਾਡੇ ਭਾਰਤ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਸੀ, ਯੋਗ ਨੂੰ ਅਪਣਾ ਕੇ ਆਪਦੀ ਸਿਹਤ ਨੂੰ ਤੰਦਰੁਸਤ ਰੱਖਦੇ ਸੀ ਔਰ ਲੋਕਾਂ ਨੂੰ ਵੀ ਸੁਨੇਹਾ ਦਿੰਦੇ ਸੀ ਔਰ ਆਯੁਰਵੈਦਿਕ ਸਿਸਟਮ ਸੀ। ਪਰ ਹੌਲੀ ਹੌਲੀ ਕਿਉਂਕਿ ਹਿੰਦੁਸਤਾਨ ਦੀ ਗੁਲਾਮੀ ਤੋਂ ਬਾਅਦ ਉਸ ਨੂੰ ਖਤਮ ਕਰ ਦਿੱਤਾ ਗਿਆ, ਇਸ ਨੂੰ ਪੁਨਰ ਸੁਰਜੀਤ ਕੀਤਾ ਗਿਆ ਹੈ। 11ਵਾਂ ਯੋਗਾ ਦਿਵਸ ਦੇ ਉੱਤੇ ਅੱਜ ਬਠਿੰਡੇ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਇਹ ਸਾਰੇ ਪੰਜਾਬ ਦੇ ਵਿੱਚ ਮਨਾ ਰਹੀ ਹੈ। ਮੈਂ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਵੀ ਔਰ ਇਹ ਲੋਕਾਂ ਨੂੰ ਵੀ ਜਿਹੜੇ ਅੱਜ ਇੱਥੇ ਸ਼ਮੂਲੀਅਤ ਕੀਤੀ ਹੈ ਕਿ ਉਹ ਇਹ ਨਾਅਰੇ ਦੇ ਉੱਤੇ ਕੰਮ ਕਰਨ ਕਿ ਕਰੋ ਯੋਗ ਰਹੋ ਨਿਰੋਗ। ਇਸ ਦੇ ਨਾਲ ਮਾਨਸਿਕ ਜਿਹੜੀ ਟੈਨਸ਼ਨ ਹੈ, ਜਿਹਨੂੰ ਅਸੀਂ ਚਿੰਤਾਵਾਂ ਕਹਿੰਦੇ ਆ, ਜਦੋਂ ਯੋਗ ਦੇ ਵਿੱਚ ਆਉਂਦੇ ਆ, ਇੱਥੇ ਲੋਕਾਂ ਦਾ ਸਹਿਯੋਗ ਵੀ ਮਿਲਦਾ ਹੈ, ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਆ, ਤਾਂ ਉਹਨਾਂ ਦੀ ਚਿੰਤਾ ਵੀ ਖਤਮ ਹੁੰਦੀ ਹੈ, ਆਪਦੇ ਪਰਿਵਾਰ ਦੀਆਂ ਗੱਲਾਂ ਬਾਤਾਂ ਵੀ ਇੱਥੇ ਹੋ ਜਾਂਦੀਆਂ ਨੇ। ਇਸ ਕਰਕੇ ਅੱਜ ਦੇ ਦਿਨ ਜਿਹੜਾ ਹੈ ਸੱਚਾ ਸੁਨੇਹਾ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰਕਾਰ ਨੇ ਯੋਗਾ ਟੀਚਰ ਰੱਖ ਕੇ ਹਰ ਮੁਹੱਲੇ, ਹਰ ਪਿੰਡ ਦੇ ਵਿੱਚ ਯੋਗਸ਼ਾਲਾ ਸ਼ੁਰੂ ਕੀਤੀਆਂ ਨੇ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਹੀ ਵੱਡਾ ਫਾਇਦਾ ਹੋਏਗਾ। ਮੈਂ ਆਸ ਕਰਦਾ ਹਾਂ ਕਿ ਸਾਰੇ ਲੋਕ ਯੋਗ ਨਾਲ ਜੁੜਨਗੇ, ਸਰੀਰ ਨੂੰ ਤੰਦਰੁਸਤ ਰੱਖਣਗੇ, ਦਿਮਾਗੀ ਤੌਰ ਦੇ ਉੱਤੇ ਤੰਦਰੁਸਤ ਰਹਿਣਗੇ।